ਈਵਨ ਦੇਖੋ, ਫੋਰਨ ਮਿਨਿਸਟਰ ਕਿਤੇ ਨਹੀਂ, ਕਿਸੇ ਘਰ ਨਹੀਂ ਗਏ, ਜਿਹੜੇ ਹੁਣ ਜੈ ਸ਼ੰਕਰ ਗਰੀਬ ਖਾਨੇ ਆਂਦੇ, ਫੋਟੋਆਂ ਤੁਹਾਨੂੰ ਦਿਖਾਉਂ।
ਜੈ ਸ਼ੰਕਰ ਜੀ।
ਲਾਅ ਮਿਨਿਸਟਰ, ਸਾਰੇ ਮਿਨਿਸਟਰ ਆ ਜਾਂਦੇ ਸੀ, ਉਹ ਸੂਫੀ ਚਾਹ ਚੂ ਬਣਾ ਯਾਰ। ਮਤਲਬ ਇਹ ਮੇਰਾ ਮਾਲਕ ਦੀ ਦਇਆ ਰਹੀ। ਅੱਛਾ, ਫਿਰ ਮੈਂ ਉੱਥੇ ਜਾਣਾ, ਮੈਂ ਕਿਹਾ ਇਹ ਤੋਂ ਕੰਮ ਲਈਏ ਯਾਰ। ਦੇਖੋ ਹੁਣ ਸੋਚ ਦੇਖੋ। ਉਹ ਫਿਰ ਉੱਥੋਂ UR2 ਜਿਹੜਾ ਰੋਡ ਕੱਢਿਆ
ਪਾਣੀਪਤ ਤੋਂ ਜਿਹੜਾ ਸਿੱਧਾ ਏਅਰਪੋਰਟ ਨੂੰ,
ਮੈਂ ਕਿਹਾ ਜੀ ਕੀ ਬਾਤ ਹੈ, ਮੋਰਥਲ ਕ੍ਰਾਸ ਕਰੋ।
ਉਹ ਤੁਹਾਡੇ ਕਰਕੇ ਹੋਇਆ?
ਹਾਂ, ਮੇਰੇ ਤੁਹਾਡੇ ਭਰਾ ਦਾ ਉੱਥੇ ਸਟੋਨ ਲੱਗਾ। ਉੱਥੇ ਕਿੰਨੀ ਵਾਰੀ LG, ਮੈਂ ਤੇ ਗਡਕਰੀ ਇੱਕ ਇੱਕ ਇੰਚ ਦੇਖਣ ਜਾਂਦੇ ਸੀ, ਆਨਲਾਈਨ ਆਉਂਦਾ ਸੀ। ਉਹ ਫਿਰ ਆਪਣੇ ਬੰਦੇ ਦੇਖਦੇ ਤੇ ਕੁਝ ਹੈ ਨਹੀਂ ਗੇ ਨਾ। ਮੈਨੂੰ YouTube ਵਾਲੀ ਜਿਹੜਾ ਤੁਸੀਂ ਮੈਂ ਬੋਲਿਆ, ਇਹ ਤੁਹਾਨੂੰ ਪਤਾ, ਕਿਸੇ ਨੂੰ ਪਤਾ ਹੀ ਨਹੀਂ, ਉਹ ਕਦੇ ਉਹ ਤੋਂ ਬੋਲਿਆ ਹੀ ਨਹੀਂ ਕਦੇ। ਤੇ ਮੈਂ ਬਹੁਤ ਵਾਰੀ
ਜਿਹੜਾ ਉਹ ਕਹਿੰਦੇ ਕਿ ਅੱਧੇ ਘੰਟੇ 'ਚ ਸਿੱਧਾ ਏਅਰਪੋਰਟ ਪਹੁੰਚ ਜਾਓਗੇ।
20 ਮਿੰਟਸ ਅਸੀਂ ਦੇਖਿਆ, ਹਾਂ ਦੇਖਿਆ ਨਾ, ਉਹ 20 ਮਿੰਟਸ ਪੰਜਾਬੀਆਂ ਦੀ ਲੱਗੀ ਨਾ ਮੌਜ, ਉੱਥੋਂ ਸਿੱਧਾ ਜਾਇਆ ਕਰਨਗੇ।
ਸਿੱਧਾ ਏਅਰਪੋਰਟ।
20 ਮਿੰਟ ਸਵਾਰੀ ਚੱਕ।
ਇਹ ਹੰਸਰਾਜ ਹੰਸ ਦੱਸਦੇ ਹੀ ਨਹੀਂ ਵੀ ਇਹ ਮੈਂ ਲੈ ਕੇ ਆਇਆ।
ਇਹ ਹਾਂ, ਮੈਂ ਕਦੇ ਸੋਸ਼ਲ
ਅਸਤਾ ਸੋਚੀਏ ਨੇ ਨਿਤਿਨ ਗਡਕਰੀ ਕਰਕੇ ਹੋਇਆ ਇਹ ਤਾਂ।
ਮੈਨੂੰ ਪ੍ਰਧਾਨ ਮੰਤਰੀ ਸਾਹਿਬ ਵੀ ਕਹਿੰਦੇ ਹੁੰਦੇ, ਕਹਿੰਦੇ ਸੋਚ ਇੰਨਾ ਕੁ ਕੰਮ ਕਰਦੇ ਆ ਸਾਰੇ ਤੁਹਾਡੇ MP, ਇੰਨਾ ਦੱਸਦੇ ਆ, ਐਡਾ ਵੱਡਾ ਕੰਮ ਕੀਤਾ, ਸੋਸ਼ਲ ਮੀਡੀਆ ਤੇ ਤੂੰ ਜ਼ੀਰੋ ਆ ਆਪਣੀ। ਅੱਛਾ, ਮੈਂ ਕਹਿਣਾ ਚੱਲ ਕੰਮ ਹੋ ਗਿਆ, ਠੀਕ ਹੈ, ਓਕੇ ਰਿਪੋਰਟ ਹੈ।